ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਆਏ ਹਾਂ। ਪੰਜਾਬ ਨਾਲ ਜੁੜੀ ਇਹ ਵੱਡੀ ਅਪਡੇਟ ਹੈਗੀ ਹੈ ਜੀ Suspended D I G Bhullar ਨੂੰ ਲੈ ਕੇ। ਜੀ ਹਾਂ, ਜਿਹੜਾ ਆਏ ਤੋਂ ਜ਼ਿਆਦਾ ਸੰਪਤੀ ਰੱਖਣ ਮਾਮਲੇ ਤੇ ਰਿਸ਼ਵਤਖੋਰੀ ਮਾਮਲੇ ਦੇ ਵਿੱਚ ਸਸਪੈਂਡਡ ਚੱਲ ਰਹੇ ਜਿਹੜੇ ਡੀਆਈਜੀ ਭੁੱਲਰ, ਉਸ ਦੇ ਮਾਮਲੇ ਦੇ ਵਿੱਚ ਹੁਣ ਸੀਬੀਆਈ ਲੁਧਿਆਣਾ ਤੱਕ ਵੀ ਪਹੁੰਚ ਗਈ ਹੈ। ਦੱਸ ਦਈਏ ਕਿ ਪਹਿਲਾਂ ਹੀ ਜਿਹੜੇ ਸੀਬੀਆਈ ਰੇਡ ਦੇ ਦੌਰਾਨ ਖੁਲਾਸੇ ਕੀਤੇ ਗਏ ਸੀ, ਇਹੋ ਜਿਹੇ ਸੰਕੇਤ ਮਿਲੇ ਸੀ ਕਿ ਲੁਧਿਆਣਾ ਦੇ ਵਿੱਚ ਜਿਹੜੇ ਸਾਬਕਾ ਜਿਹੜੇ ਆਹ ਸਸਪੈਂਡਡ ਡੀਆਈਜੀ ਹੈਗੇ, ਇਹਨਾਂ ਦੀ ਵੱਡੀ ਜਾਇਦਾਦ ਹੈ, ਬੇਨਾਮੀ ਸੰਪਤੀਆਂ ਹੈ, ਕਈ ਕਿੱਲੇ ਜ਼ਮੀਨ ਵੀ ਦੱਸੀ ਜਾ ਰਹੀ ਸੀ। ਤੇ ਹੁਣ ਉਸ ਮਾਮਲੇ ਦੇ ਵਿੱਚ ਇੱਕ ਲੁਧਿਆਣਾ ਦੇ ਵਿੱਚ ਰੇਡ ਹੋਈ ਹੈ ਇੱਕ ਘਰ ਦੇ ਵਿੱਚ। ਦੱਸ ਦਈਏ ਕਿ ਸਵੇਰੇ ਲਗਭਗ ਦੱਸਿਆ ਜਾ ਰਿਹਾ ਹੈ ਸਵੇਰੇ ਸੱਤ ਵਜੇ ਤੋਂ ਇਹ ਰੇਡ ਜਿਹੜੀ ਹੈ ਚੱਲ ਰਹੀ ਹੈ, ਸੀਬੀਆਈ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਔਰ ਜਿਸ ਘਰ ਦੇ ਵਿੱਚ ਸੀਬੀਆਈ ਪਹੁੰਚੀ ਹੈ, ਜੇ ਉਸ ਘਰ ਦੇ ਤਸਵੀਰਾਂ ਦੇਖੀਏ ਜਾਂ ਉਸ ਘਰ ਦੇ ਹਾਲਾਤ ਦੇਖੀਏ ਤਾਂ ਵਾਕਈ ਹੀ ਲੱਗਦਾ ਹੈ ਕਿ ਬੇਨਾਮੀ ਸੰਪਤੀਆਂ ਲੈਣ ਲਈ ਕਿਸ ਤਰ੍ਹਾਂ ਕਿਹੇ ਕਿਹੇ ਜਿਹੇ ਜਿਹੜੇ ਲੋਕ ਹੈ ਉਹਨਾਂ ਨੂੰ ਸ਼ਾਮਲ ਕੀਤਾ ਜਾਂਦਾ ਹੈ। ਇਸ ਘਰ ਨੂੰ ਦੇਖ ਕੇ ਇਹੋ ਜਿਹੀ ਉਮੀਦ ਨਹੀਂ ਕੀਤੀ ਜਾ ਸਕਦੀ ਕਿ ਇਹਨਾਂ ਦੇ ਵੱਲੋਂ ਇਹੋ ਜਿਹੇ ਲੋਕਾਂ ਦਾ ਡੀਆਈਜੀ ਲੈਵਲ ਦੇ ਜਾਂ ਡੀਆਈਜੀ ਸਤਰ ਦੇ ਲੋਕਾਂ ਦੇ ਨਾਲ ਜਿਹੜਾ ਹੈਗਾ ਕੋਈ ਸੰਪਰਕ ਹੋਏਗਾ ਜਾਂ ਇਹਨਾਂ ਦਾ ਇਹਨਾਂ ਦੇ ਨਾਮ ਤੇ ਕਰੋੜਾਂ ਦੀ ਸੰਪਤੀ ਜਿਹੜੀ ਹੈਗੀ ਹੈ ਉਹ ਕਿਤੇ ਨਾ ਕਿਤੇ ਹੋਵੇਗੀ ਜਾਂ ਉਹਨਾਂ ਦੇ ਨਾਮ ਤੇ ਕੋਈ ਇਹੋ ਜਿਹੇ ਕੋਈ ਕਾਗਜ਼ਾਤ ਹੋ ਸਕਦੇ ਨੇ। ਫਿਲਹਾਲ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਆ ਰਹੀ ਹੈ ਕਿ ਇਹਨਾਂ ਦੇ ਨਾਮ ਤੇ ਜਿਹੜੇ ਹੈਗੇ ਆ ਇਸ ਪਰਿਵਾਰ ਦੇ ਨਾਮ, ਕਿਸੇ ਜੀ ਦੇ ਨਾਮ ਤੇ ਜਿਹੜੇ ਦਸਤਾਵੇਜ਼ ਕੀਤੇ ਗਏ ਸੀ, ਬਿਆਨੇ ਕੀਤੇ ਗਏ ਸੀ, ਕੁਝ ਦਸਤਾਵੇਜ਼ ਮਿਲੇ ਹੈ ਜਿਨ੍ਹਾਂ ਦੇ ਆਧਾਰ ਤੇ ਇਸ ਰੇਡ ਨੂੰ ਅੰਜਾਮ ਦਿੱਤਾ ਗਿਆ ਹੈ। ਸੋ ਤਸਵੀਰਾਂ ਦੇਖ ਰਹੇ ਹਾਂ, ਹਜੇ ਕਿ ਜਾਂਚ ਸ਼ੁਰੂਆਤੀ ਦੌਰ ਤੇ ਸ਼ੁਰੂ ਹੋਈ ਹੈ, ਜਾਂਚ ਸ਼ੁਰੂ ਹੋਈ ਹੈ, ਸੋ ਇਸ ਲਈ ਬਹੁਤ ਜ਼ਿਆਦਾ ਚੀਜ਼ਾਂ ਨਹੀਂ ਕਹੀਆਂ ਜਾ ਸਕਦੀਆਂ, ਪਰ ਸੀਬੀਆਈ ਨੂੰ ਵੱਡੇ ਤੌਰ ਤੇ ਕੋਈ ਸਬੂਤ ਮਿਲੇ ਹੈ ਜਿਸ ਤੋਂ ਬਾਅਦ ਇਹ ਜਿਹੜੀ ਹੈ ਜਾਂਚ ਨੂੰ ਜਾਂ ਰੇਡ ਨੂੰ ਅੰਜਾਮ ਦਿੱਤਾ ਗਿਆ ਰੇਡ ਨੂੰ ਅੰਜਾਮ ਦਿੱਤਾ ਗਿਆ। ਸੋ ਤਸਵੀਰਾਂ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ ਲੁਧਿਆਣਾ ਦੇ ਹਲਕਾ ਵੈਸਟ 'ਚ, ਲੁਧਿਆਣਾ ਦੇ ਹਲਕਾ ਵੈਸਟ 'ਚ ਸਰਗੋਧਾ ਕਲੋਨੀ, ਜੀ ਹਾਂ, ਸਰਗੋਧਾ ਕਲੋਨੀ ਦੀਆਂ ਤਸਵੀਰਾਂ। ਗੁਰਦੁਆਰੇ ਦੇ ਨਜ਼ਦੀਕ ਜਿਹੜਾ ਇਹ ਇੱਕ ਪਰਿਵਾਰ ਰਹਿੰਦਾ ਹੈ, ਇਸ ਘਰ ਦੇ ਵਿੱਚ ਜਿਹੜੀ ਰੇਡ ਹੋਈ ਹੈ, ਸਵੇਰ ਦਾ ਇਲਾਕੇ ਦੇ ਵਿੱਚ ਜਿਹੜੀ ਹੈ ਖਲਬਲੀ ਦਾ ਮਾਹੌਲ ਹੈ, ਕਿਉਂਕਿ ਸੀਬੀਆਈ ਦਾ ਨਾਮ ਸੁਣਦੇ ਹੀ ਕਈ ਲੋਕਾਂ ਦੇ ਮਨਾਂ ਦੇ ਵਿੱਚ ਘਬਰਾਹਟ ਪੈਦਾ ਹੋ ਜਾਂਦੀ ਹੈ। ਸੋ ਏਜੰਸੀਆਂ ਵੱਲੋਂ ਜਿਹੜੀ ਹੈਗੀ ਹੈ ਰੇਡ ਕੀਤੀ ਗਈ ਹੈ। ਹਾਲਾਂਕਿ ਇਹ ਸ਼ੁਰੂਆਤੀ ਅ, ਜਿਹੜੀ ਹੈ ਰੇਡ ਹੈਗੀ ਹੈ, ਤਾਂ ਹਜੇ ਇਸ ਬਾਰੇ ਕੁਝ ਵੀ ਕਿਹਾ ਜਾਣਾ ਕੁਝ ਸੰਭਵ ਨਹੀਂ ਹੈ ਕਿ ਕੀ ਮਿਲਦਾ, ਪਰ ਬਹੁਤ ਕੁਝ ਪਹਿਲਾਂ ਤੋਂ ਹੀ ਉਹਨਾਂ ਦੇ ਹੱਥ ਸੀ, ਸੰਕੇਤ ਸੀਗੇ, ਜਿਸ ਦੇ ਆਧਾਰ ਤੇ ਇਸ ਰੇਡ ਨੂੰ ਅੰਜਾਮ ਦਿੱਤਾ ਗਿਆ ਹੈ। ਕਿਹਾ ਜਾ ਰਿਹਾ ਕੋਈ ਅ, ਗੁਲਾਟੀ ਪਰਿਵਾਰ ਹੈ ਜਿਨ੍ਹਾਂ ਤੇ ਇਸ ਰੇਡ ਨੂੰ ਅੰਜਾਮ ਦਿੱਤਾ ਗਿਆ। ਤੇ ਦੱਸ ਦਈਏ ਕਿ Suspended DIG Bhullar, Harcharan Singh Bhullar ਮਾਮਲੇ ਦੇ ਵਿੱਚ ਹੁਣ ਲੁਧਿਆਣਾ 'ਚ ਵੀ CBI ਐਂਟਰ ਕਰ ਚੁੱਕੀ ਹੈ। ਇਸ ਤੋਂ ਬਾਅਦ ਕਈ ਹੋਰ ਲੋਕਾਂ ਤੇ ਵੀ ਕਿਆਸ ਲਗਾਏ ਜਾ ਰਹੇ ਹੈ ਜਾਂ ਚਰਚਾਵਾਂ ਹੈਗੀਆਂ ਕਿ ਉਹਨਾਂ ਤੇ ਵੀ ਰੇਡ ਪੈਣ ਦੀ ਉਮੀਦ ਹੈਗੀ ਹੈ ਜਾਂ ਉਹਨਾਂ ਨੂੰ ਵੀ ਜਾਂਚ 'ਚ ਸ਼ਾਮਲ ਕੀਤਾ ਜਾ ਸਕਦਾ ਹੈ। ਫਿਲਹਾਲ ਇਹ ਸੀ ਮੌਕੇ ਦੀਆਂ ਪਹਿਲੀਆਂ ਤਸਵੀਰਾਂ, ਫਿਰ ਹੋਰ ਵੀ ਇਸ ਮਾਮਲੇ 'ਚ ਜਿਹੜੀ ਜਾਣਕਾਰੀ ਹੋਏਗੀ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ।